ਹਾਂਜੀ, ਫਤਿਹ ਪਰਿਵਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਹ ਖੜੀ ਆਪਣੀ ਜੀ ਗੱਡੀ ਤੇ ਆਪਾਂ ਖੜੇ ਆ ਫਰਾਂਸ ਵਿੱਚ। ਤੇ ਆਹ ਵੀ ਆਪਣੀ ਕੰਪਨੀ ਦੀ ਗੱਡੀ ਆ ਤੇ ਆਹ ਕੱਪੜੇ ਧੋ ਕੇ ਪਾਏ ਹੋਏ ਨੇ। ਤੇ ਸ਼ਾਮ ਦਾ ਟਾਈਮ ਹੋ ਗਿਆ, ਵੀਕਐਂਡ ਤੇ ਆਪਾਂ ਐਕਸਰਸਾਈਜ਼ ਕਰ ਲਈਦੀ ਆ, ਵਿੱਚ ਕਦੇ ਕਦੇ ਜਦੋਂ ਟਾਈਮ ਮਿਲਦਾ ਉਦਣ ਹੀ ਕਰ ਲਈਦੀ ਆ। ਆਹ ਪਾਰਕਿੰਗ ਆ ਤੇ ਸਾਰੀ ਫਰਾਂਸ ਦੀ ਪਾਰਕਿੰਗ ਆ। ਇਹ ਆਪਾਂ ਖੜੇ ਆ ਇਹ 36 ਨੰਬਰ ਰੋਡ ਤੇ, ਤੇ ਇੱਧਰ ਜਾਣਾ ਅਸੀਂ ਕੰਪਨੀ 'ਚ। ਬਸ ਹੁਣ ਫ੍ਰੀ ਟਾਈਮ ਸੀਗਾ ਤੇ ਨਾਲ ਮਾਰੀ ਦੀ ਜਿਮ ਤੇ ਐਕਸਰਸਾਈਜ਼ ਕਰਕੇ ਆਪਦੀ, ਨਾਲੇ ਤਾਂ ਥਕਾਵਟ ਹੋ ਜਾਂਦੀ ਹੈ, ਨਾਲੇ ਨੀਂਦ ਵਧੀਆ ਆਉਂਦੀ ਹੈ, ਨਾਲੇ ਹੈਲਥ ਫਿੱਟ ਰਹਿੰਦੀ ਆ। ਕਈ ਵੀਰ ਕਹਿੰਦੇ ਯਾਰ ਵੀ ਵੀਕਐਂਡ ਤੇ ਟਾਈਮ ਔਖਾ ਲੰਘਦਾ, ਇਕੱਲਾਪਣ ਮਹਿਸੂਸ ਹੁੰਦਾ ਜਾਂ ਕੀ ਕਰੀਏ, ਹਨਾ। ਤੁਸੀਂ ਐਕਸਰਸਾਈਜ਼ ਕਰਿਆ ਕਰੋ ਬਾਈ, ਨਾਲੇ ਤਾਂ ਤੁਹਾਡੀ ਹੈਲਥ ਫਿੱਟ ਰਹੂ, ਨਾਲੇ ਤੁਹਾਨੂੰ ਥਕਾਵਟ ਟੁੱਟੂ, ਸੈੱਲ ਟੁੱਟਣਗੇ, ਨਵੇਂ ਬਣਨਗੇ। ਕਿਉਂਕਿ ਜੇ ਤੁਹਾਡੀ ਹੈਲਥ ਸਹੀ ਆ ਤਾਂ ਹੀ ਤੁਹਾਡਾ ਸਾਰਾ ਕੁਝ ਸਹੀ ਆ। ਜੇ ਹੈਲਥ ਹੀ ਨਹੀਂ ਸਹੀ, ਕਮਾਈ ਵੀ ਨਹੀਂ ਕਰ ਸਕਦੇ ਅੱਗੇ। ਜੇ ਆਪਾਂ ਕਮਾਈ ਕਰਨੀ ਆ ਤਾਂ ਹੈਲਥ ਸਹੀ ਆ। ਸਿਆਣਿਆਂ ਨੇ ਕਿਹਾ ਨਾ ਵੀ ਜੇਕਰ ਜਵਾਨੀ 'ਚ ਬੰਦਾ ਪੈਸੇ ਚਾਰ ਜੋੜੀ ਜਾਂਦਾ ਜੋੜੀ ਜਾਂਦਾ, ਤੇ ਜਦੋਂ ਉਹਦੇ ਤੇ ਬੁਢਾਪਾ ਆਉਂਦਾ, ਫਿਰ ਉਹ ਜਿੰਨੇ ਪੈਸੇ ਜੋੜੇ ਹੁੰਦੇ ਆ, ਉਹ ਉਹਨੇ ਜਵਾਨੀ 'ਚ ਆਪਦੀ ਐਕਸਰਸਾਈਜ਼ ਨਹੀਂ ਕੀਤੀ ਹੁੰਦੀ, ਸਰੀਰ ਸਾਂਭਿਆ ਨਹੀਂ ਹੁੰਦਾ। ਫਿਰ ਉਹ ਬੁਢਾਪੇ 'ਚ ਜਿੰਨਾ ਪੈਸਾ ਕਮਾਇਆ ਹੁੰਦਾ, ਫਿਰ ਸਿਹਤ ਤੇ ਲਾਉਣ ਲੱਗ ਜਾਂਦਾ ਹਸਪਤਾਲਾਂ 'ਚ, ਆਹ ਦਵਾਈ, ਉਹ ਦਵਾਈ। ਤਾਂ ਕਰਕੇ ਵੀ ਜਦੋਂ ਹੁਣ ਇਹ ਆਪਾਂ ਨੂੰ ਤੁਹਾਨੂੰ ਪਤਾ ਵੀ ਡਰਾਈਵਰੀ 'ਚ ਜਦੋਂ ਟਾਈਮ ਮਿਲਦਾ ਐਕਸਰਸਾਈਜ਼ ਜ਼ਰੂਰ ਲਾਇਆ ਕਰੋ ਤੇ ਸਰੀਰ ਫਿੱਟ ਰੱਖਿਆ ਕਰੋ। ਯੂਰਪ 'ਚ ਤੁਹਾਨੂੰ ਪਤਾ ਵੀ ਫੂਡ ਕੁਆਲਿਟੀ ਵਧੀਆ ਮਿਲਦੀ ਆ, ਐਨਵਾਇਰਮੈਂਟ ਵਧੀਆ ਵਾ ਉਰੇ, ਤੇ ਫਰੂਟ ਉਹ ਵੀ ਸਸਤਾ, ਖਾਣ ਪੀਣ ਦਾ ਸਮਾਨ ਆਪਾਂ ਨੂੰ ਵਧੀਆ ਸੌਖਾ ਮਿਲ ਜਾਂਦਾ। ਤੇ ਫਰੂਟ ਖਾਇਆ ਕਰੋ, ਵਧੀਆ ਰੋਟੀ ਪਾਣੀ ਆਪਦਾ ਖਾਇਆ ਕਰੋ ਤੇ ਐਕਸਰਸਾਈਜ਼ ਲਾਇਆ ਕਰੋ ਤੇ ਫਿੱਟ ਰਿਹਾ ਕਰੋ।